ਸਾਰਿਆਂ ਦਾ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਆਇਆਂ ਨੂੰ ਅੱਜ ਜੋ ਇਹ ਪੰਚੇਤੀ ਇਲੈਕਸ਼ਨਾਂ ਚ ਜੋ ਲਾਅ ਐਂਡ ਆਰਡਰ ਕੋਲੈਪਸ ਹੋਇਆ ਔਰ ਜੇਸ ਤਰੀਕੇ ਨਾਲ ਧਾਂਦਲੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ ਉਹ ਕੁਝ ਉਦਾਹਰਣ ਲੈ ਕੇ ਤੁਹਾਡੇ ਅੱਗੇ ਆਇਆ ਕਿਉਂਕਿ ਤੁਸੀਂ ਇਸ ਗੱਲ ਨੂੰ ਸਮਝੋਗੇ ਕਿ ਇਹ ਬੜੀ ਵੱਡੀ ਐਕਸਰਸਾਈਜ਼ ਹੈ ਜੇ ਸਾਰਾ ਕੁਝ ਇਕੱਠਾ ਕਰਨਾ ਇੱਕ ਬੰਦ ਕਰਾ ਦੇ ਯਰ ਉੱਤੇ ਚਾਲੇ ਇਹ ਸਾਰਾ ਕੁਝ ਜਿਹੜਾ ਇਨਫੋਰਮੇਸ਼ਨ ਇਕੱਠੀ ਕਰਨੀ ਹੈ ਇਹ ਵਾਵਾ ਲੰਮਾ ਟਾਸਕ ਹੁੰਦਾ ਮਗਰ ਮੈਂ ਅੱਜ ਜਿਹੜੀ ਗੱਲ ਕੁਝ ਦਿਨ ਪਹਿਲਾਂ ਮੈਂ ਕੀਤੀ ਸੀ ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ ਇਹਦੇ ਚ ਤੁਸੀਂ ਹੈਰਾਨਗੀ ਇਹ ਗੱਲ ਦੀ ਹੈ ਕਿ ਕਈ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ ਕਈ ਮੈਂਬਰ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ ਮਗਰ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਇਆ ਇੱਕ ਪ੍ਰਕਿਰਿਆ ਹੁੰਦੀ ਹੈ ਸਕਰੂਟੀਨੀ ਚ ਕਿ ਭਾਈ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੇ ਆ ਇਤਰਾਜ਼ ਲੱਗਿਆ ਤਾਂ ਤੁਹਾਡੇ ਕਾਗਜ਼ ਰਿਜੈਕਟ ਹੋਏ ਆ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦੋ ਚਾਰ ਪਿੰਡ ਦੱਸਣ ਲੱਗਿਆ ਇੱਕ ਵੀਰਮ ਮੇਰੇ ਹਲਕੇ ਚੋਂ ਦੂਜਾ ਲਹਿਰਕਾ ਇੱਕ ਆਪਣਾ ਪਿੰਡ ਸਰਦਾਰ ਗੁਰਬਖਸ਼ ਸਿੰਘ ਠੀਕੇ ਨਾਮ ਧਾਰੀ ਸਾਹਿਬ ਸਾਡੇ ਚਗਾਵਾ ਤੋਂ ਉਹ ਇਸੇ ਤਰ੍ਹਾਂ ਇੱਕ ਪਿੰਡ ਹੋਰ ਚੀ ਆ ਮੇਰੇ ਮੁੰਡੇ ਨੂੰ ਬੁਲਾਈ ਉਹ ਇੱਕ ਜਿਹੜੇ ਪਿੰਡਾਂ ਚ ਇਹ ਸਾਰੇ ਪੇਪਰ ਰਿਜੈਕਟ ਕਰਤੇ ਇੱਕ ਵੱਡੋ ਤੇ ਉਹਨਾਂ ਨੂੰ ਕਾਰਨ ਤੱਕ ਨਹੀਂ ਦੱਸਿਆ ਗਿਆ ਕਿ ਤੁਹਾਡਾ ਕੀ ਕਾਰਨ ਹੁਣ ਤੁਸੀਂ ਹੈਰਾਨ ਕੀ ਹੋਊਗੀ ਜਿਹੜੇ ਰਾਤ ਦੇ 12 ਵਜੇ ਤੱਕ ਇਤਰਾਜ ਸੁਣਨ ਵਾਸਤੇ ਉੱਥੇ ਬੈਠੇ ਰਹੇ ਉਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਅਫਸਰ ਨੇ ਕਿ ਇਤਰਾਜ ਕੀ ਲੱਗਿਆ ਲਿਸਟ ਲੱਗਦੀ ਆ ਅਗਲੇ ਦਿਨ ਜਾ ਕੇ 9 ਵਜੇ ਜੇ ਤੁ ਕੀ ਲਿਸਟ ਲੱਗਣੀ ਸੀ ਸ਼ਾਮ ਨੂੰ ਸ਼ਾਮ ਨੂੰ ਲਿਸਟ ਹੀ ਨਹੀਂ ਲਾਈ ਤੇ ਇਹਨਾਂ ਹਾਲਾਤਾਂ ਚ ਜਿਹੜੇ ਇੱਕ ਤਾਂ ਮੈਂ ਆਧਾਰਨ ਦੇ ਤੌਰ ਤੇ ਕੁਝ ਦੱਸਿਆ ਜੀ 8-10 ਪਿੰਡ ਆ ਜਿਹੜੇ ਮੈਂ ਆਪ ਦੇ ਹਲਕੇ ਦੇ ਹੀ ਕੱਢ ਕੇ ਲਿਆ ਆ ਚਲੋ ਹੋਰ ਵੀ ਨੇ ਜਦੋਂ ਇਹਦੀ ਸਕਰੂਟੀਨੀ ਹੋਣੀ ਆ ਪੰਜਾਬ ਸਾਰੇ ਚ ਹੀ ਇਤਰਾਜ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਆ ਕਿ ਤੁਸੀਂ ਅਗਲੇ ਨੂੰ ਦੱਸੋਗੇ ਤੁਹਾਡੇ ਇਤਰਾਜ ਕੀ ਲੱਗਿਆ ਇਹ ਪਹਿਲੀ ਵਾਰੀ ਹੋਇਆ ਕਿ ਇਤਰਾਜ ਹੀ ਨਹੀਂ ਦੱਸਿਆ ਜਾ ਰਿਹਾ ਜਦ ਭਾਈ ਇਤਰਾਜ ਦੱਸਣਾ ਹੀ ਨਹੀਂ ਤੇ ਅਗਲੇ ਇਹਦੇ ਕਾਗਜ਼ ਰਿਜੈਕਟ ਕਰਕੇ ਤੁਸੀਂ ਸਰਪੰਚ ਚ ਬਣਾ ਦੇਣੇ ਆ ਤੇ ਫਿਰ ਇਹ ਜੀ ਇਲੈਕਸ਼ਨ ਦਾ ਕੋਈ ਮੈਨਾ ਨਹੀਂ ਰਹਿ ਜਾਂਦਾ ਇਹ ਤਾਂ ਗੱਲ ਛੋਟੀ ਮੈਂ ਕਰ ਰਿਹਾ ਤੁਹਾਡੇ ਕੋਲ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਆਮ ਆਦਮੀ ਪਾਰਟੀ ਸੰਜੇ ਸਿੰਘ ਦੇ ਕੇਸ ਚ ਪੇਸ਼ ਹੋਇਆ ਸੀ ਜਿਹਦੇ ਚ ਅਰਵਿੰਦ ਕੇਜਰੀਵਾਲ ਤੇ ਅਸ਼ੀਸ਼ ਘਟਾਨ ਨੇ ਮੇਰੇ ਤੋਂ ਉਸ ਕੇਸ ਚ ਮਾਫੀ ਮੰਗੀ ਆ ਉਸ ਕੇਸ ਤੋਂ ਬਾਹਰ ਨਿਕਲ ਕੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਭਗਵੰਤ ਮਾਨ ਕੇ ਇਸ ਮੂੰਹ ਨਾਲ ਕੇ ਇਸ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ ਇਹ ਜਿਹੜੀ ਇਲੈਕਸ਼ਨ ਹੋਈ ਆ ਜਿੱਥੇ ਲੋਕਤੰਤਰ ਦੀਆਂ ਧਜੀਆਂ ਉਡਾਈਆਂ ਗਈਆਂ ਨੇ ਐਮਰਜੈਂਸੀ ਵਾਲੇ ਹਾਲਾਤ ਪੈਦਾ ਕੀਤੇ ਗਏ ਉੱਥੇ ਇਲੈਕਸ਼ਨ 'ਚ ਜਿੱਤ ਪੈਸੇ ਦੀ ਤੇ ਗੈਂਗਸਟਰ ਦੀ ਹੋਈ ਆ ਹੋਰ ਕਿਸੇ ਦੀ ਨਹੀਂ ਹੋਈ ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ ਮੇਰੇ ਕੋਲ ਘੱਟੋ ਘੱਟ ਨਹੀਂ ਤਹੇ ਜੇ 50 60 ਫੋਨ ਆਏ ਆ ਮਗਰ ਤੁਸੀਂ ਇੱਕ ਗੱਲ ਤਾਂ ਅਪਰੀਸ਼ੀਏਟ ਕਰੋਗੇ ਕਿ ਸਾਰਿਆਂ ਦੀ ਰੀੜ ਦੀ ਹੱਡੀ ਚ ਇੰਨੀ ਜਾਨ ਨਹੀਂ ਹੁੰਦੀ ਕਿ ਗੈਂਗਸਟਰ ਦੇ ਖਿਲਾਫ ਬੋਲ ਦਵੇ ਔਰ ਬੜੀ ਹਿੰਮਤ ਚਾਹੀਦੀ ਹੁੰਦੀ ਆ ਜਿਹੜਾ ਠੋਕ ਵਜਾ ਕੇ ਚਾਹੁੰਦਾ ਹੈ ਗੈਂਗਸਟਰ ਕਲਚਰ ਖਤਮ ਹੋਵੇ ਤੇ ਉਹਦੇ ਖਿਲਾਫ ਆਜ ਉਠਾਉਣਾ ਚਾਹੁੰਦਾ ਅੱਜ ਮੈਂ ਤੁਹਾਨੂੰ ਇੱਕ ਸਪਸ਼ਟ ਉਦਾਹਰਨ ਲੈ ਕੇ ਆਇਆ ਕਿ ਆਲ ਵੇਖ ਲੋ ਸਰਕਾਰ ਦਾ ਕੀ ਐ ਸ੍ਰੀ ਅਮਰitsar ਸਾਹਿਬ ਗੁਰਦਾਸਪੁਰ ਤਰਨਤਾਰਨ ਮੈਨੂੰ ਲੱਗਦਾ ਇੰਨੀ ਤਾਂ ਭਗਵੰਤ ਮਾਨ ਦੇ ਆਖੇ ਸਰਬਸੰਮਤੀ ਨਹੀਂ ਹੋਈ ਜਿੰਨੀ ਜੱਗੂ ਭਗਵਾਨਪੁਰੀਏ ਦੇ ਆਖੇ ਇੱਕ ਤਰਫਾ ਫੈਸਲਾ ਆ ਗਿਆ ਆ ਬਾਈਬਲ ਕਲਾ ਦੀ ਆਕਲ ਦੀ ਖਬਰ ਚੱਲ ਹੀ ਰਹੀ ਐ ਨਾ ਜੀ ਬਾਈਬਲ ਕਲਾ ਪਿੰਡ ਜੀਚ ਲੱਗਿਆ ਗੈਂਗਸਟਰ स्केर्स एस्पिरेंट्स नो पेपर्स फाइल्ड इन बेबल कला और जेडे बंदे दा जिक्र हो रिया ए कैटेगरी गैंगस्टर हरसिमरन दीप सिंह एलियस सिमा बेबल ओचे 30 केस रे जीती या पता नहीं 35 और मैं हैरान हो गया आगे एसपी दा ते एसएसपी दा ਥੱਲੇ ਬਿਆਨ ਕੀਆ ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਵੀਰ ਨੇ ਕਿ ਦੱਸੋ ਇੱਥੇ ਕੋਈ ਕਾਗਜ਼ ਨਹੀਂ ਦਾਖਲ ਹੋ ਰਹਾ ਮੈਂ ਆ ਚਿੱਠੀ ਲੈ ਕੇ ਆਇਆ ਜੇਤੋ ਦੀ ਆ ਵੀਡੀਓ ਦਫਤਰ ਦੀ ਚਿੱਠੀ ਆ ਉਹ ਜਿਹੜਾ ਨੋਟੀਫਿਕੇਸ਼ਨ ਹੈ 4 ਤਰੀਕ ਦਾ ਆ ਵੇਖੋ ਬਹਿਬਲ ਕਲਾ ਅੱਗੇ ਅੱਜ ਪ੍ਰਾਪਤ ਨਾਮਜ਼ਦਗੀਆਂ 0000 ਮੈਂ ਹਾਈਲਾਈਟ ਕੀਤਾ ਮੈਂ ਤੁਹਾਨੂੰ ਦੇ ਹੀ ਦਿਨਾ ਤੁਸੀਂ ਕੀ ਇਹਨੂੰ ਕਿਹੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਸਮਝੋਗੇ ਇਹ ਕਿਹੜਾ ਲੋਕਤੰਤਰ ਏਡਾ ਵੱਡਾ ਨਗਰ ਹੋਵੇ ਔਰ ਉਸ ਨਗਰ 'ਚ ਜਿੱਥੋਂ ਕਈ ਉਹਦੇ ਆਲੇ-ਦੁਆਲੇ ਕਈ ਵੱਡੇ-ਵੱਡੇ ਪੁਲਿਸ ਦੇ ਅਫਸਰ ਜੇਸ ਨਗਰ ਨੂੰ ਬਿਲੋਂਗ ਕਰਦੇ ਆ ਜਾਂ ਨੇੜੇ ਦੇ ਨਗਰਾਂ ਨੂੰ ਬਿਲੋਂਗ ਕਰਦੇ ਆ ਉਸ ਨਗਰ 'ਚ ਕੋਈ ਨਾਮਜਦਗੀ ਪੇਪਰ ਹੀ ਨਾ ਭਰਨ ਜਾਵੇ ਅੰਦਾਜ਼ਾ ਲਾ ਕੇ ਵੇਖੋ ਤੇ ਪਿੰਡ ਦੇ ਹਾਲਾਤ ਕੀ ਆ ਕੀ ਕਦੇ ਸੁਣਿਆ ਕਿ ਪਿੰਡ 'ਚ ਕੋਈ ਕਾਗਜ਼ ਨਾ ਪੜਨ ਜਾਵੇ ਉਹ ਜੈ ਘੋਰ ਉਧਾਰਨ ਆ ਗਿਆ ਆ ਵੀਡੀਓ ਤਾਂ ਵੇਖੀ ਆ ਵਖਾਈ ਇਹ ਕਰੌਣਗੇ ਪ੍ਰੀਅਨ ਫੇਰ ਇਲੈਕਸ਼ਨ ਆ ਬੜੇ ਅਫਸੋਸ ਦੀ ਗੱਲ ਆ ਜਿੱਥੇ ਮੈਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਭਾਵੇਂ ਆਮ ਆਦਮੀ ਪਾਰਟੀ ਦਾ ਜਾਂ ਸਰਬਸੰਮਤੀ ਨਾਲ ਬਣਿਆ ਸੀ ਸਰਪੰਚ ਅੱਜ ਕੀਨੋ ਦਾ ਮੁੰਡੇ ਦਾ ਆਪਣੇ ਦਾ ਜਿਹੜਾ ਅੱਜ ਜਿੱਦੀ ਗੋਲੀ ਮਾਰ ਕੇ ਮਾਰ ਤੱਕ ਰਾਜਵਿੰਦਰ ਦੱਸੋ ਕਾਦੀ ਸਰਬਸੰਮਤੀ ਰਹਗੀ ਆ ਲਾਅਨ ਆਰਡਰ ਦੇ ਹਾਲਾਤ ਨੇ ਆ ਅਗਲੀ ਆ ਵੀਡੀਓ ਮੈਂ ਤੁਹਾਨੂੰ ਬਕਾਉਣੀ ਆ ਭਾਵੇਂ ਤੁਹਾਨੂੰ ਪਹਿਲਾਂ ਵੀ ਆਈ ਐ ਜਿੱਤੇ ਆ ਆਹ ਦੇ ਚੱਲਦੀ ਆ ਇਹ ਜਿਹੜੇ ਬੀਬੀ ਜੀ ਨੇ ਇਹਦੇ ਚ ਸੋਲ ਇੱਕ ਮਿੰਟ ਜਿਆ ਰੋਕੀਏ ਨੂੰ ਫੋਟੋ ਤੇ ਨਾ ਰੋਕਨਾ ਮਿੱਤਰਾ ਨੇ ਲੈ ਲਈ ਸਰਪੰਚੀ ਬੱਲੀਏ ਅੱਗੇ ਡਾਂਸ ਹੋਣ ਰਿਆ ਤੇ ਸਰੋਪਾ ਕੌਣ ਪਾਉਣ ਰਿਆ ਆ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਲੜਿਆ ਜਿਹੜਾ ਅਨਮੋਲ ਹੀਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦਾ ਉਹ ਸਰੋਪਾ ਕਿਹਨੂੰ ਪਾਉਣ ਰਿਆ ਜੱਗੂ ਭਗਵਾਨ ਪੁਰੀਏ ਦੇ ਭਰਾ ਨੂੰ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਇਹ ਸਾਹਮਣੇ ਖਲੋਤੀ ਆ ਆ ਮਾਤਾ ਖਲੋਤੀ ਆ ਉਹ ਮੁੰਡੇ ਦੇ ਪੈਣ ਦੇ ਆਹਾਰ ਤੇ ਆ ਅੱਗੇ ਉਹਨੂੰ ਚਲਾ ਯਾਰਾ ਬਲਾਜ ਨੂੰ ਆ ਰਿਹਾ ਉਹ ਆ ਗੁਰਦੀਪ ਸੋ ਇਹ ਮੈਨੂੰ ਲੱਗਦਾ ਇਹ ਉਹਨੇ ਨਹੀਂ ਚੜਾਈ ਆਪਦੇ ਫੇਸਬੁੱਕ ਤੇ ਕਿਹਨੇ ਚਲੋ ਨੇ ਜਿਹੜੀ ਗੀਤ ਗਾਉਣ ਡਿਆ ਉਹ ਕਿਨੇ ਚੜਾਈ ਆ ਇਹ ਡਿਲੀਟ ਹੋ ਗਈ ਵੈਸੇ ਚੜਾਈ ਉਹਨਾਂ ਨੇ ਹੁਣ ਮੈਨੂੰ ਇੱਕ ਗੱਲ ਭਗਵੰਤ ਮਾਨ ਦੱਸ ਦਵੇ ਕਿ ਇਹ ਜੱਗੂ ਭਗਵਾਨਪੁਰੀਆ ਝੇਰ ਚੋਂ ਬੈਠਿਆ ਹੁਣ ਬਣਾਉ ਫਿਰ ਅਗਲੀ ਵਾਰੀ ਮਿਲਣ ਦਾ ਟਿਕਟ ਇਹਨੂੰ ਦੇਣੀ ਹੈ ਤੁਸੀਂ ਇਹ ਵੀ ਤੁਹਾਡਾ ਅਨਮੋਲ ਹੀ ਰਹੀ ਆ ਜਿਹੜੇ ਫੈਸਲੇ ਕਰਾ ਰਿਹਾ ਤੇਰੇ ਆਖੇ ਤਾਂ ਹੁੰਦੀ ਨਹੀਂ ਛੇਤੀ ਕਿਤੇ ਚਮਤੀ ਤੇਰੇ ਆਖੇ ਤਾਂ ਸਾਰਿਆਂ ਨੇ ਚਾਰ ਬੰਦਿਆਂ ਨੇ ਜਾ ਕੇ ਕਾਗਜ਼ ਦਾਖਲ ਕਰਾਤੇ ਅੱਜ ਮੈਨੂੰ ਪਤਾ ਲੱਗਿਆ ਮਿੰਤ-ਮਿੰਤ ਕਰਕੇ ਸ਼ਾਇਦ ਕੰਮ ਪਤਾ ਨਹੀਂ ਨੇੜੇ ਲੱਗਿਆ ਨਹੀਂ ਲੱਗਿਆ ਸਤੋਜ ਚ ਤੇ ਫਿਰ ਭਾਉ ਮੈਨ ਲੰਦਾ ਇਹਨੂੰ ਗੁਰੂ ਧਾਰ ਲੈ ਜਿਨੇ ਕਾਗਜ਼ ਹੀ ਨਹੀਂ ਬਹਿਬਲ ਕਲਾਕੀਆਂ ਨੇ ਦਾਖਲ ਹੋਣ ਦਿੱਤੇ ਜਾਂ ਆਹ ਪਿੰਡ 'ਚ ਭਗਵਾਨਪੁਰੀਏ ਪਿੰਡ 'ਚ ਕੀ ਹੋਇਆ ਅਗਲਾ ਆਧਾਰਨ ਉਹਦਾ ਕੀ ਆ ਆਹ ਹਾਈ ਕੋਰਟ ਤੇ ਆਰਡਰ ਹੈ ਜੀ ਆ ਮੈਂ ਆਰਡਰ ਦੀ ਤਾਰੀਖ ਦੇ ਦਿਆਂ ਤੁਹਾਨੂੰ ਸੀ ਆਰ ਐਮ ਐਮ 45864 2023 ਡੈਸਾਈਡਿਡ 6224 ਕਿੰਨੇ ਮਹੀਨੇ ਹੋਏ ਜੀ 6 ਅੱਠ ਵੀ ਨਹੀਂ ਹੋਇਆ ਆਰਡਰ ਆਇਆ ਇਹਨੂੰ ਇਹ ਬਲਵਿੰਦਰ ਸਿੰਘ ਦੇ ਖਿਲਾਫ ਹੈ ਆ ਇੱਕ ਮਿੰਟ ਬੜੇ ਧਿਆਨ ਨਾਲ ਸੁਣਿਓ ਇਹ ਉਹ ਕੇਸ ਆ ਬੈਠਿਆ ਇੱਕ ਤੁਹਾਨੂੰ ਯਾਦ ਹੋਣਾ 2019 ਚ ਮੈਂ ਇਹ ਵੀ ਦੇ ਰਿਹਾ ਤੁਹਾਨੂੰ ਇੱਕ ਸਾਡਾ ਬੜਾ ਹਿੰਮਤੀ ਵਰਕਰ ਸੀ ਸਰਪੰਚ ਰਿਆ ਲੰਮਾ ਸਮਾਂ 10 ਸਾਲ ਸਰਪੰਚ ਰਿਆ ਚੇਅਰਮੈਨ ਰਿਆ ਸਾਧ ਦਲਬੀਰ ਸਿੰਘ ਢਿਲਵਾ ਉਹਦਾ ਕਤਲ ਕਰਤਾ ਗਿਆ ਸੀ ਔਰ ਜਿਨ੍ਹਾਂ ਨੇ ਕਤਲ ਕੀਤਾ ਸੀ ਉਸ ਵੇਲੇ ਵੀ ਆ ਧਰਨੇ ਲੱਗੇ ਸੀ ਆ ਮੈਂ ਪੁਰਾਣੀ ਪੋਸਟ ਫੇਸਬੁਕ ਪੋਸਟਾਂ ਕੱਢ ਕੇ ਲਿਆ ਜਿਹਦੇ ਚ ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਗੁਰਦਾਸਪੁਰ ਤੇ ਚੰਡੀਗੜ੍ਹ ਪ੍ਰਧਾਨ ਸਭਾ ਤੱਕ ਰੌਲਾ ਪੈ ਗਿਆ ਸੁਖੀ ਰੰਧਾਵੇ ਦੇ ਖਿਲਾਫ ਤੁਹਾਨੂੰ ਯਾਦ ਹੋਣਾ ਇੱਕ ਦੀ ਮਾਤਾ ਨੇ ਪਿੱਟ ਸਿਆਪਾ ਕੀਤਾ ਸੀਗਾ ਅ ਜੇ ਉਥੇ ਬਟਾਲੇ ਪੁਲਸ ਲਾਈਨ ਦੇ ਬਾਹਰ ਕਿਉਂਕਿ ਅਸੀਂ ਇਸ ਕਿਸਮ ਨਾਲ ਉਹਦੀ ਘੇਰਾਬੰਦੀ ਕੀਤੀ ਸੀ ਉਸ ਕੇਸ 'ਚ ਇਹਨੇ ਦਲਬੀਰ ਢਿਲਵਾ ਨੂੰ ਮਾਰਿਆ ਸੀ ਜਿਹਨਾਂ ਬੰਦਿਆਂ ਨੇ ਮਾਰਿਆ ਸੀ ਉਹਨਾਂ 'ਤੇ ਜੱਗੂ ਭਗਵਾਨਪੁਰੀਆ ਤੇ ਉਹਦੇ ਸਾਥੀ ਆ ਬਲਵਿੰਦਰ ਸਿੰਘ ਜਿਹੜਾ ਰਿਟ 'ਚ ਆ ਉਹ 4.5 ਸਾਲ ਤੋਂ ਵੱਧ ਸਮਾਂ ਅੰਦਰ ਇਹ ਆਉਦੀ ਫੋਟੋ ਹੈ ਔਰ ਹਾਈ ਕੋਰਟ ਦਾ ਆਰਡਰ ਕੀ ਕਹਿੰਦਾ ਮੈਂ ਉਹ ਦੋ ਲਾਈਨਾਂ ਪੜ੍ਹ ਦਿਆਂ ਬਾਕੀ ਆਰਡਰ ਤੁਹਾਨੂੰ ਦੇ ਦੂੰਗਾ ਦਬ ਪਟੀਸ਼ਨਰ ਵੁਲ ਨਾਟ ਐਂਟਰ ਡਿਸਟ੍ਰਿਕਟ ਗੁਰਦਾਸਪੁਰ ਟੀਲ ਦੀ ਐਗਜ਼ਾਮੀਨੇਸ਼ਨ ਆਫ ਦਾ ਆਫਰ ਮੈਂਸ਼ਨ ਟੂ ਮਟੀਰੀਅਲ ਵਿਟਨੈਸਸ ਨੈਮਲੀ ਲਖਵਿੰਦਰ ਸਿੰਘ ਐਂਡ ਰਣਜੋਗ ਸਿੰਘ ਉਹਨਾਂ ਦੀ ਜਦ ਤੱਕ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋ ਜਾਂਦੀ ਜਿਹੜੇ ਇਹਨਾਂ ਦੇ ਪਰਿਵਾਰ ਦੇ ਜੀਨ ਇਹ ਢਿਲਵਾ ਸਾਹਿਬ ਦੇ ਛੋਟੇ ਭਾਈ ਸਾਹਿਬ ਨੇ ਤੇ ਤੁਸੀਂ ਆਹ ਵੇਖ ਲਓ ਪੁਲਿਸ ਦਾ ਹਾਲ ਹਾਈ ਕੋਰਟ ਦੀ ਵੀ ਅੜਾਈਆਂ ੜਾਈਆਂ ਜਾ ਰਹੀਆਂ ਆ ਪੀਲੀ ਪਗ ਚ ਸਰ ਬਲਵਿੰਦਰ ਸਿੰਘ ਹਾਈ ਕੋਰਟ ਤੋਂ ਆਇਆ ਵਾ ਜ਼ਮਾਨਤ ਇਹਨੂੰ ਜ਼ਿਲ੍ਹੇ ਤੋਂ ਬਾਹਰੋਂ ਹੁੰਦਾ ਹੁਕਮ ਆ ਤੇ ਇਹ ਬੰਦਾ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ ਸ਼ਰਿਆਮ ਸਾਰੇ ਪਿੰਡ ਦੇ ਨਾਲ ਉਹ ਕਾਗਜ਼ ਦਾਖਲ ਕਰਾਉਂਦਾ ਫਿਰ ਰਿਹਾ ਔਰ ਐਸਐਸਪੀ ਨੂੰ ਆਲਾ ਪੁਲਿਸ ਅਫਸਰਾਂ ਨੂੰ ਮੈਂ ਪਹਿਲੇ ਦਿਨ ਕਿਹਾ ਮੈਂ ਕਿਹਾ ਜੀ ਵੈਪਨ ਜ਼ਬਤ ਕਰਾ ਦਿਓ ਸਾਰਿਆਂ ਦੇ ਔਰ ਇਨਸ਼ੋਰ ਕਰੋ ਜੇ ਤੁਸੀਂ ਫ੍ਰੀ ਐਂਡ ਪੀਸਫੁਲ ਇਲੈਕਸ਼ਨ ਚਾਹੁੰਦੇ ਹੋ ਕੋਈ ਵਾਇਲੈਂਸ ਨਹੀਂ ਚਾਹੁੰਦੇ ਤੇ ਜਿੱਥੇ ਜੇ ਕੋਈ ਮਾੜੇ ਕ੍ਰਿਮੀਨਲ ਐਲੀਮੈਂਟਸ ਆ ਉਹਨਾਂ ਨੂੰ ਫੜ ਕੇ ਅੰਦਰ ਦਿਓ ਔਰ ਸਾਰੇ ਅਸਲਾ ਜ਼ਬਤ ਹੋਵੇ ਇੱਥੇ ਤਾਂ ਹਾਈ ਕੋਰਟ ਦੇ ਅੱਜ ਜੱਜ ਸਾਹਿਬ ਦੇ ਆਰਡਰ ਨੇ ਹਰਕੇਸ਼ ਮਨੂਜਾ ਸਾਹਿਬ ਦੇ ਜਿਨ੍ਹਾਂ ਦੀਆਂ ਧੱਜੀਆਂ ਉਡਾਈਆਂ ਜਾਣਦੀਆਂ ਨੇ ਬਲਵਿੰਦਰ ਸਿੰਘ ਨੂੰ ਤਾਂ ਕਿਹਾ ਕਿ ਤੂੰ ਜ਼ਿਲ੍ਹੇ 'ਚ ਹੀ ਨਹੀਂ ਵੜ ਸਕਦਾ ਤੇ ਉਹ ਕਾਗਜ਼ ਦਾਖਲ ਕਰਾਉਂਦਾ ਫਿਰਦਾ ਅੱਜ ਉਹਦਾ ਸਿੱਟਾ ਕੱਢ ਲੋ ਕੀ ਨਿਕਲਿਆ ਕਿ ਕੱਲ ਇਹਨੂੰ ਫੇਰ ਜੱਗੂ ਦਾ ਫੋਨ ਆ ਗਿਆ ਹੁਣ ਦੱਸ ਦੇ ਤੂੰ ਆਪ ਦੀ ਮੂੰਹ ਦੱਸ ਦੇ ਇਹਨਾਂ ਨੂੰ ਕੀ ਹੋਇਆ ਕੀ ਤੇਰੇ ਨਾਲ ਕੱਲ ਸਰ ਪਹਿਲੇ ਤੇ 4 ਜੂ 4 ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ ਉੱਥੇ ਮੇਜਰ ਸਿੰਘ ਜੋਗੇ ਜੱਗੂ ਦਾ ਅਮੀਰਵਾਰ ਹੀਗਾ ਉਹ 40 50 ਬੰਦੇ ਲੈ ਕੇ ਸਾਡੇ ਗਲ ਪਿਆ ਕਾਗਜ ਦਾਖਲ ਕਰਨ ਤੋਂ ਬਾਅਦ ਜਦੋਂ ਅਸੀਂ ਨਿਕਲੇ ਚਾਰ ਹਵਾਈ ਫੈਰ ਵੀ ਉਹਨਾਂ ਨੇ ਕੀਤੇ ਮੈਂ ਮਾਨ ਜੋਗੇ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫੈਰ ਹੋਏ ਆ ਚਾਰ ਜੀ ਉਹ ਕਿਹੜੇ ਨੂੰ ਦੱਸੋ ਉਹਨਾਂ ਨੂੰ ਡਿਪਟੀ ਡੇਰਾ ਬਾਬਾ ਨਾਨਕ ਜੀ ਔਰ ਐਸ ਡੀ ਐਮ ਵੀ ਉੱਥੇ ਮੌਕੇ ਦੇ ਉੱਤੇ ਆਏ ਉਹਨਾਂ ਦਾ ਉਹ ਮੰਨਣਾ ਹੀ ਨਹੀਂ ਹੈਗਾ ਵੀ ਇੱਥੇ ਫਾਇਰ ਹੋਇਆ ਉਹ ਬਾਹਰੋਂ ਜਾ ਕੇ ਚਾਰ ਕ ਪਟਾਕੇ ਆਮ ਅੱਜਕੱਲ ਦਿਵਾਲੀ ਦਾ ਤਿਹਾੜ ਚੱਲ ਰਿਹਾ ਪਟਾਕੇ ਲਿਆ ਕੇ ਲਫਾਫੇ ਚ ਪਾ ਕੇ ਕਹਿੰਦੇ ਬਾਹਰ ਤੇ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਹੈਗਾ ਕੋਈ ਫਾਇਰ ਦੀ ਹੋਇਆ ਆ ਪਟਾਕੇ ਚੱਲ ਰਹੇ ਆ ਜੀ ਉਸ ਤੋਂ ਬਾਅਦ ਸਰ ਡਿਪਟੀ ਆਦੇ ਹੁਕਮ ਆਦੇ ਕਰਕੇ ਆਪਣਾ ਅਛਾ ਜੋ ਡੇਰਾ ਬਾਬਾ ਨਾਨਕ ਮਨੂ ਘਰੇ ਛੱਡ ਕੇ ਗਿਆ ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ ਉਹਨਾਂ ਨੂੰ ਮੈਂ ਅਹੀਂ ਬਾਹਰ ਡੇਰੇ ਤੇ ਰਹਿਨੇ ਆ ਜੀ ਮੈਂ ਉਹਨਾਂ ਨੂੰ ਘਰੇ ਆਪਣਾ ਪਿੰਡ ਤੇ ਸੱਡਣ ਵਾਸਤੇ ਗਿਆ ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ ਮੇਰੀਆਂ ਗੱਡੀਆਂ ਦੇ ਡੇਟਾ ਰੋੜਾ ਚਲਾਇਆ ਫਿਰ ਮੈਂ ਕੋੜਲੀ ਸੂਟਸਮਲੀ ਐਸਐਚਓ ਨੂੰ ਫੋਨ ਕੀਤਾ ਉੱਥੋਂ ਦੋ ਮੁਲਾਜ਼ਮ ਆਏ ਉਹਨਾਂ ਨੇ ਰਸਤਾ ਮੇਰਾ ਸਾਫ਼ ਕਰਾ ਆ ਕੇ ਮੈਨੂੰ ਘਰ ਪਹੁੰਚਾਇਆ ਇਹ 4 ਤਰੀਕ ਦੀ ਗੱਲ ਹੈ ਜੀ ਹੁਣ ਕੱਲ ਦੀ ਗੱਲ ਦੱਸ ਦੇ ਕੋਈ ਤਾਂ ਉਹ ਕੱਲ ਦੱਸ ਕੀ ਹੋਇਆ ਕੱਲ ਇਹ ਉਹ ਬੰਦਾ ਹੈ ਜਿਹਨੂੰ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਆ ਬਿਕੋ ਇਹ ਚਸ਼ਮਤੀਦ ਗਵਾਹ ਆਪਦੇ ਬ੍ਰਦਰ ਦੇ ਮਰਡਰ ਕੇਸ 'ਚ ਇਹਨੇ ਉਸ ਵੇਲੇ ਧਰਨਾ ਲਾਇਆ ਤੇ ਗਵਾਹियां ਦਿੱਤੀਆਂ ਇਹ ਤੇ ਇਹਦੇ ਭਾਈ ਸਾਹਿਬ ਨੇ ਜੱਗੂ ਦੇ ਖਿਲਾਫ ਔਰ ਆ ਬਲਵਿੰਦਰ ਸਿੰਘ ਜਿਹੜੇ ਇਧਰ ਦੇ ਪਿੰਡ ਵਾਲੇ ਆ ਉਹਨਾਂ ਦੇ ਖਿਲਾਫ ਉਹ ਜਿੱਥੇ ਹਾਈ ਕੋਰਟ ਦੀ ਆਰਡਰ ਦੀ ਉਲੰਘਣਾ ਕਰਕੇ ਪਿੰਡ 'ਚੇ ਫਿਰਦੇ ਆ ਨਾਮਜਦਗੀਆਂ ਦਾਖਲ ਕਰਦੇ ਫਿਰਦੇ ਜਿੱਥੇ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਆ ਅੱਜ ਉਹਨਾਂ ਨੇ ਨਵਾਂ ਕੰਮ ਕੀਤਾ ਇਸ ਪਿੰਡ 'ਚ ਵੀ ਕੋਈ ਸਰਪੰਚੀ ਨਹੀਂ ਹੋ ਰਹੀ ਉਹ ਜਿਹੜਾ ਸਰਪੰਚ ਐਸ்சி ਸਰਪੰਚੀ ਐਸ்சி ਭਾਈਚਾਰੇ ਦਾ ਆ ਉਹਨੇ ਫੋਟੋ ਲਵਾਈ सोनू ਨਾਲ ਆ ਖਲੋਤਾ ਲੱਕ ਆ ਆ ਉਹਦੇ ਕਾਗਜ ਨੇ ਜੀ ਰਸੀਦ ਰਸੀਦ ਉਹ ਸਰਪੰਚ ਦੀ ਕਿ ਉਹਨੇ ਕਾਗਜ ਦਾਖਲ ਕੀਤੇ ਆ ਆ ਜਿਸ ਦਿਨ ਕਾਗਜ ਦਾਖਲ ਕਰਾਉਣ ਗਿਆ ਆ ਖਲੋਤਾ सोनू ਆ ਮੇਰਾ ਵੀਰ ਖਲੋਤਾ ਢਲਵਾ ਸਾਹਿਬ ਦਾ ਭਰਾ ਸਾਰੇ ਕਾਗਜ ਦਾਖਲ ਕਰਾ ਕੇ ਆਇਆ ਖੁਸ਼ੀ ਖੁਸ਼ੀ ਰਸੀਦ ਲਿੱਤੀ ਇਹਨਾਂ ਨਾਲ ਰਿਆ ਰਾਤ 8 ਵਜੇ ਤੱਕ ਅੱਜ ਹੁਣ ਪਤਾ ਲੱਗਿਆ ਕਿ ਭਾਈ ਉਹਦੇ ਉਹ ਤਾਂ ਜੱਗੂ ਚੁੱਕ ਕੇ ਲੈ ਗਿਆ ਹੁਣ ਤੁਸੀਂ ਕਹੋਗੇ ਜੱਗੂ ਤਾਂ ਜੇਲ੍ਹ 'ਚ ਆ ਜੱਗੂ ਦੀ ਮਾਤਾ ਇੱਥੇ ਫਿਰਦੀ ਆ ਜੱਗੂ ਦਾ ਸਾਰਾ ਟੱਬਰ ਇੱਥੇ ਫਿਰਦਾ ਜੱਗੂ ਦਾ ਟੱਬਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਸਰਪੰਚ ਬਣਾਉਣ ਡਿਆ ਉਹਨੂੰ ਵੀ ਆਈਪੀ ਸਹੂਲਤ ਦੇ ਰਹੀ ਆ ਜੇ ਇਸ ਬੰਦੇ ਨੂੰ ਪੁਲਿਸ ਦਾ ਖੌਫ ਹੀ ਨਹੀਂ ਰਹਿ ਗਿਆ ਤੇ ਟੌਰ ਨਾਲ ਉਹ ਸਰਪੰਚੀਆਂ ਲੈ ਰਿਹਾ ਤੇ ਉੱਥੇ ਭੰਗੜੇ ਪਾਉਣ ਦੇ ਆ ਤੇ ਤੁਸੀਂ ਸਮਝ ਸਕਦੇ ਹੋ ਉਹਨਾਂ ਨੂੰ ਕਿਸੇ ਚੀਜ਼ ਦਾ ਭੈਰ ਆ ਗਿਆ ਹੋਗਾ ਅੱਜ ਇਸ ਜਿਹੜਾ ਇਹ ਖਲੋਤਾ ਹੀ ਲਖਵੀਰ ਸਿੰਘ ਪੁੱਤਰ ਮੁਖਤਾਰ ਸਿੰਘ ਜਿਹੜਾ ਸਰਪੰਚ ਬਣ ਗਿਆ ਸੀ ਉਹਦੇ ਵੀ ਕੱਲਾ ਹੀ ਸੀ ਕਿਉਂਕਿ ਉਥੇ ਇਹ ਰਹਿ ਗਿਆ ਸੀ ਕੱਲਾ ਉਹਨੂੰ ਝੁੱਕ ਕੇ ਹੀ ਲੈ ਕੇ ਉਹਦੇ ਕਾਗਜ਼ ਅੱਜ ਵਾਪਸ ਕਰਾਤੇ ਉਹ ਪਿੰਡ 'ਚ ਵੀ ਗਈ ਸਰਪੰਚ ਹੀ ਕੋਈ ਰਹੀ ਨਹੀਂ ਗਿਆ ਸਰਪੰਚ ਅੱਗੇ ਗੱਲ ਇਹ ਸੁਣ ਲੋ ਕੱਲ ਜੱਗੂ ਕੀ ਕਹਿੰਦਾ ਇਹਨਾਂ ਨੂੰ ਫੋਨ ਕਰਕੇ ਕੱਲ ਸਾਰ 4:00 ਵਜੇ ਨਾਲ ਇੱਕ ਪੈਸ਼ਨ ਮੋਟਰਸਾਈਕਲ ਦੇ ਉੱਤੇ ਉਹਦੀ ਕੋਈ ਨੰਬਰ ਪਲੇਟ ਨਹੀਂ ਹੈਗੀ ਮੈਂ ਉਹ ਬੰਦੇ ਨੂੰ ਚਿਹਰਾ ਨਹੀਂ ਪਛਾਣਦਾ ਬਾਹਰ ਦਾ ਹੀ ਕਿਤੇ ਉਹ ਮੇਰੇ ਘਰੇ ਆਣ ਕੇ ਮੇਰੇ ਨੌਕਰ ਨੂੰ ਕਹਿੰਦਾ ਵੀ ਆਪਣੇ ਸਰਦਾਰ ਨੂੰ ਘਰੋਂ ਬੁਲਾ ਇੱਥੇ ਹੀ ਉਹ ਕਹਿੰਦਾ ਜੀ ਇੱਥੇ ਆ ਕੇ ਮੈਨੂੰ ਬੁਲਾਇਆ ਗਿਆ ਮੈਨੂੰ ਉਹਨੇ ਆਉਂਦਾ ਮੈਨੂੰ ਫੋਨ ਦਿੱਤਾ ਕਹਿੰਦਾ ਆ ਗੱਲ ਕਰੋ ਫੋਨ ਦੇ ਉੱਤੇ ਮੈਂ ਕਹਾਂ ਕੌਣ ਆ ਕਹਿੰਦਾ ਤੂੰ ਗੱਲ ਕਰ ਲੈ ਇੱਕ ਵਾਰੀ ਮੈਂ ਗੱਲ ਫੋਨ ਦੇ ਉੱਤੇ ਕੀਤੀ ਕਹਿੰਦਾ ਮੈਂ ਜੱਗੂ ਭਗਵਾਨਪੁਰੀਆਂ ਬੋਲਦਾ ਤੈਨੂੰ 2019 ਵਾਲੇ ਦਿਨ ਭੁੱਲ ਗਿਆ ਤੇਰਾ ਕਿੱਡਾ ਵੱਡਾ ਨੁਕਸਾਨ ਹੋਇਆ ਹੈ ਤੂੰ ਫੇਰ ਅੱਜ ਸਰਪੰਚੀਆਂ ਭਾਲਦਾ ਫਿਰਦਾ ਵਾ ਆਪਣੇ ਬੰਦੇ ਨੂੰ ਕਹਾਂ ਪੀ ਆਪਣੇ ਕਾਗਜ਼ ਵਾਪਸ ਲੈ ਲੈ ਛੇਰੇ ਨੇ ਤੇ ਪਰ ਇਹਦਾ ਹਸਰ ਜਿਹੜਾ ਬਹੁਤ ਮਾੜਾ ਹੋਊਗਾ ਬਸ ਇੰਨੀ ਗੱਲ ਕੀਤੀ ਉਹ ਬੰਦੇ ਨੇ ਮੋਟਰਸਾਈਕਲ ਸਟਾਰਟ ਰੱਖਿਆ ਨਾਲ ਦੇ ਨਾਲ ਹੀ ਮੋਟਰਸਾਈਕਲ ਲੈ ਕੇ ਨਿਕਲ ਗਿਆ ਜੀ ਇਹ ਰਾ ਕੱਲ ਸ਼ਾਮ ਦੀ ਗੱਲ ਆ ਉਹ ਤੋਂ 8 ਵਜੇ ਤੋਂ ਬਾਅਦ ਬੰਦਾ ਗਾਇਬ ਅੱਜ ਪਤਾ ਲੱਗਿਆ ਕਿ ਉਹ ਤਾਂ ਪੇਪਰ ਉਹਨੇ ਵਾਪਸ ਲੈ ਲੇ ਤੁਸੀਂ ਮੈਨੂੰ ਇਹ ਦੱਸੋ ਜਦੋਂ ਇਸ ਇਹ ਕੈਟਾਗਰੀ ਦੇ ਗੈਂਗਸਟਰ ਜਿਨ੍ਹਾਂ ਤੇ 2-200 ਪਰਚੇ ਦਰਜ ਆ ਉਹ ਜੇਲ੍ਹਾਂ ਚੋਂ ਫੋਨ ਕਰੀ ਜਾ ਰਿਹਾ ਇਹ ਸਰਕਾਰ ਤੋਂ ਪਰਚਾ ਨਹੀਂ ਦਰਜ ਹੋ ਰਿਹਾ ਅੱਜ ਤੋਂ 15 ਦਿਨ 10 ਦਿਨ ਪਹਿਲਾਂ ਤਰਨਤਾਰਨ ਐਸਐਸਪੀ ਨੂੰ ਮੈਂ ਇੱਕ ਸ਼ਿਕਾਇਤ ਦੇ ਕੇ ਆਇਆ ਜਿੱਥੇ ਜੱਗੂ ਭਗਵਾਨਪੁਰੀਏ ਦਾ ਫੋਨ ਆਇਆ ਉਹ ਵੀ ਮੈਂ ਬੜੀ ਛੇਤੀ ਜਨਤਕ ਕਰੂੰਗਾ ਉਹ ਉੱਤੇ ਚੰਡੀਗੜ੍ਹ ਤੱਕ ਸ਼ਿਕਾਇਤ ਗਈ ਆ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ ਉਹਨੂੰ ਪ੍ਰੋਟेक्ट ਕਿਉਂ ਕਰ ਰਹੇ ਹੋ ਔਰ ਉਹ ਇੱਕ ਹਲਕੇ ਜਿਹੜੀ ਮੇਰੇ ਹਲਕੇ 'ਚ ਵੀ ਮੈਂ ਬੜੀ ਛੇਤੀ ਉਹ ਪ੍ਰੂਫ ਵੀ ਰਿਲੀਜ਼ ਕਰੂੰਗਾ ਜਿੱਥੇ ਮੈਨੂੰ ਇਹ ਕਿਹਾ ਗਿਆ ਕਿ ਉਹਦੀ ਮਾਤਾ ਇੱਕ ਪਿੰਡ 'ਚ 15 ਲੱਖ ਰੁਪਏ ਲੈਣ ਆਈ ਹੈ ਜਦ ਉਹਨਾਂ ਨੂੰ ਇੰਨੀ ਸਰਪਰਸਤੀ ਇੰਨੀ ਪ੍ਰੋਟੈਕਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ ਤੇ ਤੁਸੀਂ ਮੰਨ ਸਕਦੇ ਹੋ ਕਿ ਫਿਰ ਦੂਜਿਆਂ ਨੂੰ ਕਾਦੀ ਸਿਕਿਉਰ ਸੇਫਟੀ ਸਿਕਿਉਰਿਟੀ ਰਹੂ ਫਿਰ ਤਾਂ ਮਨਮਰਜ਼ੀ ਕਰਨਗੇ ਪੁਲਿਸ ਉਹਨਾਂ ਤੋਂ ਡਰਨ ਲੱਗ ਗਈ ਹੈ ਕਿ ਇਹਨਾਂ ਨੂੰ ਤਾਂ ਭਾਈ ਸਰਕਾਰ ਇਹਨਾਂ ਦੇ ਨਾਲ ਹੈ ਅੱਜ ਇਹੀ ਕਾਰਨ ਹੈ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਸਰਪੰਚ ਵੀ ਅੱਜ ਉੱਥੇ ਪੱਟੀ 'ਚ ਮਾਰਤਾ ਪੱਟੀ ਹਲਕਾ ਕਿਹਦਾ ਜੀ ਵਜੀਰ ਸਾਹਿਬ ਦਾ ਤੇ ਤੁਸੀਂ ਕਿੱਥੋਂ ਕਹਿ ਸਕਦੇ ਹੋ ਕਿ ਜਿਹੜੀ ਮੋਟਲੀ ਜੋ ਮਤਲਬ ਜਿਹੜੀ ਡੈਮੋਕਰੇਸੀ ਦੀ ਪਹਿਲਾ ਸਟੈਪ ਹੈ ਪੰਚਾਇਤੀ ਚੋਣਾਂ ਜੇ ਉੱਥੇ ਹਾਲਾਤ ਬਣੇ ਪਏ ਐ ਤੇ ਕਿਹੜਾ ਲੋਕਤੰਤਰ ਤੇ ਕਿਹੜੀ ਕਾਰਵਾਈ ਫਿਰ ਜਿੱਥੇ ਡੇਢ ਦੋ ਸਾਲ ਨਹੀਂ ਕਰਾਈ ਸੀ ਸਰਪੰਚੀ ਹੁਣ ਵੀ ਕਰੇ ਬੈਠੇ ਫੈਸਲਾ ਦੇ ਦਿੰਦੇ ਖਰਚੇ ਤੋਂ ਤਾਂ ਬਚ ਜਾਂਦੇ ਆ ਸਾਰੀ ਪ੍ਰਕਿਰਿਆ ਤੋਂ ਬਚ ਜਾਂਦੇ ਜਦੋਂ ਇੱਕ ਪ੍ਰਕਿਰਿਆ ਇੱਕ ਸਿਸਟਮ ਹੈ ਕਿ ਚੋਣ ਪੱਤਰ ਇੰਨੇ ਤਰੀਕ ਤੋਂ ਇੰਨੇ ਤਰੀਕ ਦਾਖਲ ਹੋਣੇ ਆ ਇਸ ਤਰੀਕ ਨੂੰ ਉਹਨਾਂ ਕਾਗਜ਼ਾਂ ਦੀ ਸਕਰੂਟੀ ਹੋਣੀ ਹੈ ਜੇ ਤੁਹਾਡੇ ਤੇ ਇਤਰਾਜ਼ ਰੱਖ ਰਿਹਾ ਸਾਹਮਣੇ ਬਹਿ ਕੇ ਦੱਸਿਆ ਜਾਊਗਾ ਤੁਹਾਡੇ ਤੇ ਇਤਰਾਜ਼ ਕਿ ਉਹਨਾਂ ਤੁਸੀਂ ਦੱਸੋ ਰਾਤ ਦੇ ਹਨੇਰੇ ਤੁਸੀਂ ਲਿਸਟ ਲਾਓ ਲਿਸਟ ਲਾ ਕੇ ਫੋਟੋ ਖਿੱਚ ਕੇ ਲਿਸਟ ਫੇਰ ਹਟਾਤੀ ਦਵਾਰ ਤੋਂ ਲਿਸਟ ਲਾਈ ਵੀਡੀਓ ਬਣਾਈ ਫੋਟੋ ਖਿੱਚੀ ਇਲੈਕਸ਼ਨ ਕਮਿਸ਼ਨ ਨੂੰ ਡੀਸੀ ਮੈਡਮ ਨੂੰ ਭੇਜੀਆਂ ਤੇ ਲਿਸਟਾਂ ਫੇਰ ਲਾਤੀਆਂ ਕਿ ਪਿੰਡ ਇੱਥੇ ਸਾਡਾ ਵੀਡੀਓ ਦਫ਼ਤਰ ਨਾਲ ਫੂਕ ਜਾਏ ਕੋਈ ਔਰ ਉਹ ਸਵੇਰੇ ਅੱਜ ਅਗਲੇ ਦਿਨ ਇਹੀ ਪਤਾ ਲੱਗਿਆ ਹੁਣ ਜੇ ਤੁਸੀਂ ਕਿਸੇ ਡੀਸੀ ਸਾਹਿਬ ਨਾਲ ਗੱਲ ਕਰੋ ਜਾਂ ਕੁਝ ਕਰੋ ਉਹ ਕਹਿੰਦੇ ਜੀ ਇਹ ਤਾਂ ਆਰਓ ਦਾ ਫੈਸਲਾ ਹੁਣ ਤਾਂ ਪਟੀਸ਼ਨ ਹੀ ਨਹੀਂ ਰਹੀ ਹੈ ਇਹ ਸਾਰੀ ਪ੍ਰਕਿਰਿਆ ਦਾ ਫਾਇਦਾ ਕੀ ਹੈ ਔਰ ਜੇ ਇਸ ਤਰੀਕੇ ਨਾਲ ਪੈਸੇ ਦਾ ਉਹ 2 ਕਰੋੜ ਦੀ ਜਿਹੜੀ ਬੋਲੀ ਲੱਗੀ ਸੀ ਪੰਚਾਇਤ ਦੀ ਤੁਹਾਡੇ ਸਾਹਮਣੇ ਇਹ じゃ بڑا ਕੋਸ਼ਿਸ਼ ਚੱਲ ਰਿਹਾ ਕੋਈ ਕੰਟਰੋਲ ਨਹੀਂ ਔਨ ਵੈਪਨ ਸ਼ਰਾਬ ਹਰ ਚੀਜ਼ ਦਾ ਬੋਲਬਾਲਾ ਚੱਲ ਰਿਹਾ ਹੈ ਫਰੀਜਨ ਫੇਰ ਇਲੈਕਸ਼ਨ ਤਾਂ ਰਹੀ ਨਹੀਂ ਗਈ ਸੋ ਜੇ ਇਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਗਿਆ ਇਹ ਬੜੇ ਅਫਸੋਸ ਦੀ ਗੱਲ ਹੈ ਔਰ ਜੇ ਇਸ ਤਰੀਕੇ ਨਾਲ ਗੈਂਗਸਟਰਸ ਨੂੰ ਵਰਤ ਕੇ ਔਰ ਗੈਂਗਸਟਰਾਂ ਨੇ ਕੱਲਾ ਇਹ ਨਹੀਂ ਕੀਤਾ ਕਿ ਧੱਕੇ ਨਾਲ ਪੈਸੇ ਵੀ ਕਮਾ ਗਏ ਆ ਪਿੰਡ 'ਚ ਕੀ ਚੱਲਿਆ ਕਈਆਂ 'ਚ ਔਰ ਮੇਰੇ ਕੋਲ ਖਬਰ ਆ ਰਹੀ ਉਹ ਵੀ ਮੈਂ ਬੜੀ ਛੇਤੀ ਦਊਂਗਾ ਉਹ ਕਹਿੰਦੇ ਜੀ ਪਿੰਡ 'ਚ ਜੇ ਸਰਪੰਚੀ ਲੜਾਂਗੇ ਇੱਕ ਕਿਸੇ ਵੱਡੇ ਪਿੰਡ 'ਚ ਖਰਚਾ 20 ਲੱਖ ਵੀ ਆ ਸਕਦਾ 10 ਲੱਖ ਵੀ ਆ ਸਕਦਾ 15 ਵੀ ਆਉਂ ਕਹਿੰਦਾ ਕੋਈ ਨਾ ਇਹਨੂੰ ਦੇ ਦਿਓ 5 ਲੱਖ ਗਾਂਹ ਵਾਸਤੇ ਕਢਾ ਲਿਆਂਗੇ ਕਿਸੇ ਹੋਰ ਤਰੀਕੇ ਨਾਲ ਮਤਲਬ ਗੈਂਗਸਟਰ ਨੂੰ ਪੈਸੇ ਦੇ ਰਿਹਾ ਕਿ ਇਹਦੇ ਤੇ ਖਰਚਾ ਕਰ ਲਓ ਤੇ ਕਾਗਜ਼ੀ ਨਾ ਭਰਨ ਦਿਓ ਕਿਸੇ ਨੂੰ ਥਿਸ ਇਜ਼ ਦਾ ਮਾਡਲ ਆਫ ਲੋਕਤੰਤਰ ਜਿਹੜਾ ਆਮ ਆਦਮੀ ਪਾਰਟੀ ਨੇ ਐਦਕੀ ਲਾਗੂ ਕੀਤਾ ਇਹ ਕਦੇ ਵੀ ਨਹੀਂ ਪਹਿਲਾਂ ਵੇਖਣ ਨੂੰ ਮਿਲਿਆ ਸੀਗਾ ਕਿ ਇਸ ਤਰੀਕੇ ਦੀ ਪਿੰਡ ਲੈਵਲ ਤੇ ਦਖਲਅੰਦਾਜ਼ੀ ਕਿ ਕੋਈ ਪਿੰਡਾਂ 'ਚ ਆਪ ਦਾ ਭਾਈਚਾਰਾ ਆਪ ਦੀ ਇਕੇਕਤਾ ਲੋਕ ਇਹਨਾਂ ਚੀਜ਼ਾਂ ਤੋਂ ਬਹੁਤ ਇਕੱਠੇ ਹੋ ਕੇ ਜੇ ਕੋਈ ਇਹ ਜੀ ਗੱਲ ਹੁੰਦੀ ਸੀ ਮਗਰ ਹੁਣ ਹਾਲਾਤ ਇਹ ਜੇ ਬਣ ਗਏ ਉਹਨਾਂ ਕਹਿਣਾ ਪੁਲਿਸ ਕੋਲ ਜਾਣਾ ਪੁਲਿਸ ਸੁਣ ਕੇ ਰਾਜੀ ਹੋ। ਤੁਹਾਡੇ ਕੋਈ ਸਵਾਲ ਜੀ? ਵੀਡੀਓ ਦਾ ਵੀ ਵੈਪਨ ਜਮਾ ਕਰਾਉਣ ਦੀ ਗੱਲ ਵੀ ਹੈ। ਸਭੀ ਵੈਪਨ ਕਰਵਾਉਣ ਦੇ ਕਾਹ ਹੈ ਜਮਾ। ਸਰ ਜੀ ਜਨਾ ਨਹੀਂ ਕਿ ਗੱਲ ਕਰਨ ਤਾਂ ਚੌਂਕ ਡਾਇਰੈਕਟਰ ਫਾਇਰਿੰਗ ਯੂਨਿਟ ਦੇ ਰੋਜ਼ ਬਿਦਨਾ ਕੀ ਹੋ ਰਹੇ ਜਿਸ ਦਾ ਅੱਜ ਤੇ ਪਟਿਆ ਇਨਸੀਡੈਂਟ ਹੋਇਆ ਕਿੰਨੇ ਇਹ ਡਾਕਟਰ ਨੂੰ ਫਿਰ ਡੈਟੋਂ ਦੀ ਉੱਤੇ ਗੋਲੀ ਚਲਾ ਕੇ ਜਾਂਦੇ ਨੇ ਕਿ ਇਹ ਵੈਪਨ ਪੂਰੇ ਜਮਾ ਨਹੀਂ ਕਰਵਾਣੇ ਇਹਨਾਂ ਦੇ ਕੀ ਮਤਲਬ ਨਹੀਂ ਵੈਪਨ ਜਮਾ ਹੀ ਨਹੀਂ ਹੋਏ ਜੀ ਤੁਸੀਂ ਲਿਸਟੀ ਮੰਗਾ ਲਓ ਕਿ ਜ਼ਿਲੇ ਚ ਲਾਇਸੈਂਸ ਕਿੰਨੇ ਨੇ ਵੈਪਨ ਕਿੰਨੇ ਚੜੇ ਆ ਤੇ ਇਹ ਕਢਾ ਲਓ ਕਿ ਜਮਾ ਕਿੰਨੇ ਹੋ ਤੁਹਾਨੂੰ ਥੋੜੀ ਗੱਲ ਦਾ ਜਵਾਬ ਮਿਲ ਜਾਊਗਾ ਔਰ ਜਿੰਨਾ ਨਾਜਾਇਜ਼ ਹਸਲਾ ਤੁਰਿਆ ਫਿਰਦਾ ਜਿਹਦੇ ਉੱਤੇ ਸਰਕਾਰ ਦਾ ਤਾਂ ਟੋਟਲ ਫੇਲੀਅਰ ਹੈ ਕੋਈ ਕੰਟਰੋਲ ਹੀ ਨਹੀਂ ਉਹ ਤਾਂ ਗੱਲਾਂ ਹੀ ਛੱਡ ਦਿਓ ਮੇਰੇ ਹਲਕੇ ਚ ਇੱਕ ਹੋਰ ਪਿੰਡ ਆ ਬਹੁਤ ਵੱਡਾ ਪਿੰਡ ਆ ਇੱਕ ਨਾਮੀ ਪਿੰਡ ਆ ਉੱਥੇ ਵੀ ਇਹੀ ਕੰਮ ਚਲੂ ਆ ਵੈਪਨ ਲੈ ਕੇ ਸ਼ਰੀਆਂ ਤੁਰੇ ਫਿਰਦੇ ਆ ਕਿ ਆਇਤ ਕਿ ਤੁਹਾਨੂੰ ਸਰਪੰਚ ਬਣ ਨਹੀਂ ਦੇਣ ਮਤਲਬ ਇਹ ਇਸ ਤਰੀਕੇ ਨਾਲ ਲੋਕ ਪਿੰਡਾਂ ਚ ਕਦੇ ਇਹੋ ਜਿਹਾ ਸਿਸਟਮ ਵੇਖਣ ਨੂੰ ਨਹੀਂ ਮਿਲਿਆ ਸੀ ਲੋਕੀ ਬਦਲਾਵ ਚ ਹੀ ਵੇਖ ਰਿਹਾ ਨਵਾਂ ਕੰਮ ਕੋਈ ਬਦਲਾਵ ਹੀ ਆ ਕਿ ਪਿੰਡ ਚ ਕੋਈ ਕਾਗਜ਼ ਦਾਖਲ ਕਰਾਉਣ ਹੀ ਨਾ ਜਾਵੇ ਕਦੇ ਪਹਿਲਾਂ ਕਿੰਨੇ ਕੇਸ ਸੁਣੇ ਇਹ ਜੇ ਆਹ ਪਿੰਡ ਬਾਈਕਾਟ ਕਰੇ ਮਗਰ ਇੱਥੇ ਤਾਂ ਪਿੰਡ ਡਰਦਾ ਹੀ ਨਹੀਂ ਗਿਆ ਕਿ ਮੁੜ ਕੇ ਕਿਹਨੇ ਆਪਦਾ ਨਿਆਣਾ ਚਕੋਣਾ ਜਿਵੇਂ ਵਰਤਮਾਨ ਦੇ ਆਪਣੇ ਜੱਦੀ ਪਿੰਡ ਚ ਵੀ ਤਕੇਸ਼ਾਈ ਦੇ ਦੋਸਤ ਕਿ ਲੱਗਾ ਇਹ ਲੋਕਤ ਕਿਉਂ ਹੈ ਜਿੱਕੋ ਮੇਰਾ ਵੀ ਇਹ ਬੜਾ ਵੱਡਾ ਫੇਲੀਅਰ ਹੈ ਆਫ ਲਾਅ ਐਂਡ ਆਰਡਰ ਆਫ ਚੀਫ ਮਿਨਿਸਟਰ ਹਿਮਸੈਲਫ ਇਹ ਠੀਕ ਹੈ ਉਹਨਾਂ ਦੀ ਸਿਹਤ ਨਹੀਂ ਠੀਕ ਰਹਿ ਰਹੀ ਸਿਹਤ ਕਿਉਂ ਨਹੀਂ ਠੀਕ ਰਹਿ ਰਹੀ ਹੈ ਇਸ ਗੱਲ ਦੀ ਮੈਂ ਬਾਰ ਬਾਰ ਟਿੱਪਣੀ ਕਰਨੀ ਨਹੀਂ ਮਗਰ ਉਹ ਆਪ ਦੀ ਵੱਖਰੀ ਦੁਨੀਆ 'ਚ ਆ ਔਰ ਜੋ ਗਰਾਊਂਡ ਦੇ ਹਾਲਾਤ ਗਰਾਊਂਡ ਜ਼ੀਰੋ ਤੇ ਹਾਲਾਤੋਂ ਵੱਖਰੇ ਨੇ ਬਿਲਕੁਲ ਔਰ ਅਫਸੋਸ ਦੀ ਗੱਲ ਇਹ ਆ ਕਿ ਬੰਦਾ ਹੁਣ ਤੁਸੀਂ ਮੈਨੂੰ ਦੱਸੋ ਲੋਕਤੰਤਰ 'ਚੇ ਕੋਟਾ ਨੇ ਆ ਕੋਰਟ ਦੇ ਆਰਡਰਾਂ ਤੇ باوجود ਬੰਦਾ ਸ਼੍ਰੀ ਆਮ ਜੱਗੂ ਦਾ ਦਲੇਰੀ ਨਾਲ ਕਾਗਜ਼ ਦਾਖਲ ਕਰਾਉਣ ਸਰਕਾਰੀ ਦਫ਼ਤਰਾਂ 'ਚ ਫਿਰੇ ਉਹਦਾ ਮਤਲਬ ਕੀ ਆ ਉਹਨੂੰ ਕਿਹਦੀ ਪ੍ਰੋਟੈਕਸ਼ਨ ਰੂਲਿੰਗ ਪਾਰਟੀ ਦੀ ਕੋਰਟ ਆਰਡਰ ਕਰ ਰਿਹਾ ਕਿ ਇਹ ਜ਼ਿਲ੍ਹੇ ਚ ਦਿਸਣਾ ਨਹੀਂ ਚਾਹੀਦਾ ਉਹ ਉੱਥੇ ਫਿਰ ਰਿਹਾ ਲੋਕ ਵੀਡੀਓ ਬਣਾ ਰਿਹਾ ਜਾ ਕੇ ਪੁਲਿਸ ਨੂੰ ਦੇ ਰਿਹਾ ਪੁਲਿਸ ਕਹਿੰਦੀ ਨਾ ਤੁਹਾਡੇ ਕਹਿੰਦਾ ਤੇਰੇ ਕੋਲ ਵੈਪਨ ਹੈ ਨਾ ਇਹਨੂੰ ਜਵਾਬ ਇਹ ਆਇਆ ਤੇਰੇ ਕੋਲ ਵੈਪਨ ਹੈ ਨਾ ਜੇ ਕੋਈ ਗੱਲ ਹੋ ਜੂਗੀ ਦੱਸ ਪਰ ਤੋਂ ਜਿਹਦਾ ਜਿਹੜੀ ਤੋਰੀ ਉਹਦੇ ਵਿੱਚ ਉਸ ਬਾਅਦ ਜਿਤਨਾ ਦਿਖਾਇਆ ਹੈ ਆਹਰੀ ਦਿਨ ਸੀ ਕਾਹਦੇ ਦਾਗੜ ਜਉਦਾ ਹੈ ਉਹ ਨਹੀਂ ਸਕਦੇ ਸੀ ਤੁਸੀਂ ਇੱਕ ਵੀਡੀਓ ਆ ਮੌਂਗਾ ਸਾਹਿਬ ਨੇ ਬਣਾਈ ਪਤਾ ਨਹੀਂ ਇਹਨਾਂ ਨੇ ਸ਼ੇਅਰ ਕੀਤੀ ਨਹੀਂ ਕਿ ਕਿਉਂਕਿ ਮੌਕੇ ਤੇ ਇੱਕ ਦੋ ਬੰਦੇ ਹੀ ਖਲੋਤੇ ਸੀ ਜਾਂ ਮੇਰਾ ਵੀਰ ਖਲੋਤਾ ਹੀ ਨਿਆਣਾ ਸੀ ਜੀ ਇੱਕ ਮੈਨੂੰ ਲੱਗਦਾ 6-8 ਮਹੀਨੇ ਦਾ ਹੋਣਾ ਸਾਲ ਦਾ ਹੋਣਾ ਜਿਹਨੂੰ ਚੁੱਕ ਕੇ ਇਸ ਤਰ੍ਹਾਂ ਅੰਦਰ ਲੈ ਕੇ ਗਏ ਆ ਮਤਲਬ ਉੱਥੇ ਲੰਗਰ ਨੂੰ ਥਾਂ ਕੋਈ ਨਹੀਂ ਸੀ ਤੇ ਜੇチェ ਪ੍ਰੀਜ਼ਨ ਫੇਅਰ ਇਲੈਕਸ਼ਨ ਦਾ ਮਤਲਬ ਕੀ ਆ ਪਾਰਟਿਸਪੇਸ਼ਨ ਕਿ ਲੋਕਤੰਤਰ ਚ ਲੋਕ ਹਿੱਸਾ ਲੈਣ ਵੱਧ ਤੋਂ ਵੱਧ ਲੈਣ 150 100 ਪਿੰਡ ਹੋਵੇ ਘੱਟੋ ਘੱਟ ਹਜ਼ਾਰਾਂ ਲੋਕਾਂ ਨੇ ਫਾਰਮ ਭਰਨੇ ਹੋਣ ਤੇ ਦਰਵਾਜ਼ਾ ਐਡਾ ਨਿਕਾ ਜਾ ਹੋਵੇ ਤੇ ਉੱਥੇ ਲੋਕਾਂ ਨੂੰ ਸਾਹ ਆਵੇ ਨਾ ਤੇ ਕਿਹੜੀ ਪਾਰਟਿਸਪੇਸ਼ਨ ਹੈ ਮਤਲਬ ਸਰਕਾਰ ਚਾਹੁੰਦੀ ਨਹੀਂ ਸੀ ਕਿ ਕਾਗਜ਼ ਕੋਈ ਭਰੇ ਅਸਲ ਚ ਤਾਂ ਇਹ ਸਿਸਟਮ ਰਿਹਾ ਔਰ ਹੁਣ ਵੀ ਜੇਲ੍ਹਾਂ ਚੋਂ ਫੋਨ ਕਿਵੇਂ ਆ ਰਹੇ ਆ ਭਾਈ ਮੇਰੇ ਕੋਲ ਇੱਕ ਬੰਦੇ ਨੂੰ ਤਾਂ ਆਪ ਆਇਆ ਮੈਂ ਸਾਹਮਣੇ ਪੇਸ਼ ਕਰਦਾ ਹੁਣ ਜੇ ਇਹਨੂੰ ਕੁਝ ਹੋ ਗਿਆ ਸਿੱਧੇ ਤੇ ਸਿੱਧੇ ਇਹ ਐਸਐਸਪੀ ਬਟਾਲਾ ਗੁਰਦਾਸਪੁਰ ਡੀਜੀਪੀ ਸਾਹਿਬ ਜ਼ਿੰਮੇਵਾਰ ਹੋਣਗੇ ਭਗਵੰਤ ਮਾਨ ਜ਼ਿੰਮੇਵਾਰ ਹੋਗਾ ਕਿਉਂਕਿ ਇਹਨੇ ਬੜਾ ਵਿਚਾਰ ਕਰਕੇ ਆਇਆ ਕਿ ਮੈਂ ਬੋਲਾਂ ਨਾ ਬੋਲਾਂ ਮੇਰਾ ਤਾਂ ਭਰਾ ਅੱਗੇ ਮਾਰਦਾ ਸੀ ਇੱਕ ਔਰ ਸਹਿੰਦਾ ਬੰਦਾ ਸੀ ਮਤਲਬ ਇਲਾਕਾ ਉਹਦਾ ਹੀ ਮੰਨਦਾ ਸੀ ਉਹਦੇ ਜੋਰ ਨੂੰ ਕਿ ਇਹ ਕਮਰਾਉਂਦਾ ਨਹੀਂ ਡਰਦਾ ਨਹੀਂ ਮਗਰ ਅਖੀਰ 'ਚ ਜਦੋਂ ਕਿਸਮਤ ਆਰਦੀਏ ਜਦੋਂ ਸਮਾ ਮੁੱਕ ਜੇ ਉਹ ਵਿਚਾਰਾ ਭੇਟ ਚੜ ਗਿਆ ਉਹ ਉਹਨਾਂ ਲੋਕਾਂ ਦੇ ਅੱਜ ਇਹਨੂੰ ਕਿਹਾ ਗਿਆ ਕਿ ਤੂੰ ਬੋਲ ਕੇ ਦਾ ਵੇਗ ਤੈਨੂੰ ਵੀ ਦੱਸਾਂਗੇ ਕੀ ਕਰਾਂਗੇ ਇਸੇ ਤਰ੍ਹਾਂ ਇੱਕ ਕੇਸ ਹੋਰ ਹੈ ਜਿਹੜੇ ਬੰਦੇ ਸਾਹਮਣੇ ਬੜੀ ਛੇਤੀ ਆਉਣਗੇ ਲਿਖਤੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਕਰਤੀ ਆ ਉਹਨਾਂ ਨੂੰ ਵੀ ਕਿਹਾ ਗਿਆ ਕਿ ਮਹੀਨੇ ਦੇ ਅੰਦਰ ਅੰਦਰ ਮਹੀਨਾ ਦਿੱਤਾ ਤੁਹਾਨੂੰ ਭੱਜ ਲੋ ਜਿੱਥੇ ਭੱਜਣਾ ਦੱਸੋ ਕਿਹੜੀ ਇਲੈਕਸ਼ਨ ਕਰਾ ਰਹੇ ਹੋ ਯਾਰ ਜੀ ਇਹ ਸਰ ਇੱਥੇ ਕਰ ਰਹੇ ਇਲੈਕਸ਼ਨ ਉਹ ਚਲਾ ਰਹੇ ਆਪਣੇ ਬੰਦੇ ਇਹ ਸਾਗੜੀਆਂ ਜਿਹੜੀ ਚੋਨਾ ਤੇ ਹੀ ਹੋ ਰहत ਪੂ ਦਾ ਕਾਰਜ ਚੰਗੀ ਆ ਰਹੀਆਂ ਜਾਂ ਅਗਿਰਨ ਦਾਸਵਾ ਦੀਆਂ ਆ ਰਹੀਆਂ ਹੋਣਾ ਹੀ ਇਹ ਕੁਛ ਹੈ ਜੀ ਜੇ ਇਹੇ ਜੇ ਲੋਕ ਕਾਮਯਾਬ ਹੋ ਗਏ ਤੇ ਅੱਗੇ ਹੋਣਾ ਕੀ ਕੁਛ ਹੈ ਬੜਾ ਕਲੀਅਰ ਹੈ ਹਰੇਕ ਨੂੰ ਆਪ ਦੀ ਜਾਨ ਮਾਲ ਦੀ ਸੁਰੱਖਿਆ ਕੀਮਤੀ ਹੈ ਹਰੇਕ ਨੂੰ ਆਪ ਦਾ ਨਿਆਣਾ ਕੀਮਤੀ ਹੈ ਹਰੇਕ ਨੂੰ ਆਪ ਦੀ ਜ਼ਿੰਦਗੀ ਕੀਮਤੀ ਹੈ ਉਹਨੇ ਕਿੱਥੇ ਆਉਣਾ ਕਿਸੇ ਤੇ ਆਖੇ ਸਾਨੂੰ ਕਈਆਂ ਮੈਨੂੰ ਘੱਟੋ ਘੱਟ 100 ਬੰਦੇ ਨੇ ਕਿਹਾ ਸੀ ਅੱਜ ਨਹੀਂ ਭਾਜੀ ਫੇਰ ਦੱਸਾਂਗੇ ਡਰਦੇ ਕਈ ਨਹੀਂ ਆ ਰਹੇ ਸਾਡੇ ਮਗਰ ਫੋਨ ਭੜੇ ਆਏ ਆ ਔਰ ਇਹ ਫੇਲੀਅਰ ਭਗਵੰਤ ਮਾਨ ਦਾ ਕਿਉਂਕਿ ਐਨਕਰੇਜ ਕਰ ਰਿਹਾ ਇੱਕ ਡ੍ਰੈਗੇਡ ਕ੍ਰਿਮੀਨਲ ਦੇ ਪਿੰਡ 'ਚ ਉਹਦਾ ਭਰਾ ਉਹਦੀ ਮਾਂ ਜਿਹਦੇ ਖਿਲਾਫ ਐਡੇ 100 ਤੋਂ ਵੱਧ ਪਰਚੇ ਹੋਣ ਉਹ ਆ ਕੇ ਆਮ ਆਦਮੀ ਪਾਰਟੀ ਦੇ ਲੀਡਰ ਚ ਭੰਗੜਾ ਪਾਉਣ ਘਰ 'ਚ ਕਿ ਸਾਡੇ ਜੀ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਸਾਡੀ ਸਹਿਮਤੀ ਹੋ ਗਈ ਤੇ ਤੁਹਾਨੂੰ ਸਮਝ ਨਹੀਂ ਆ ਰਹੀ ਸਹਿਮਤੀ ਕਿਹੜੀ ਗੱਲਾਂ ਹੋ ਗਈ ਉੱਥੇ ਇੱਕ ਦਿਨ ਪਹਿਲਾਂ ਜੀ ਕਹਿੰਨਾ 70 80 एमएलਆ ਦੇ ਪਰਚਾ ਹੋ ਜੂਗਾ ਕਰੋੜਾਂ ਰੁਪਈਆ ਦੀ ਧੰਦਲੀ ਹੋਈ ਹੈ ਰੈజర్ਵੇਸ਼ਨ ਨੋ ਰੈజర్ਵੇਸ਼ਨ 'ਚ ਪੈਸੀ ਕਮਾ ਕੇ ਕਿ ਰਿਜ਼ਰਵ ਕਰਨਾ ਕਿ ਨਹੀਂ ਕਰਨਾ ਸਰਪੰਚ ਤੇ 30 ਲੱਖ 20 ਲੱਖ ਲੈ ਕੇ ਕਿ ਤਰਫਾ ਸਰਪੰਚ ਬਣਾਤੇ ਗਏ 50 50 ਲੱਖ ਤੱਕ ਰੇਟ ਗਿਆ ਔਰ ਕਈ ਉਹਦੇ 'ਚ ਵੀਡੀਓ ਫਸਲੇ ਅਫਸਰ ਫਸਨੇ ਆ ਤੇ ਕਈ ਇੱਕ ਇੱਕ ਐਨਓਸੀ ਚੁੱਲ੍ਹਾ ਟੈਕਸ ਦੀ ਐਨਓਸੀ ਦਾ ਰੇਟ ਕਿੰਨਾ ਰਿਹਾ ਤੁਹਾਨੂੰ ਪਤਾ ਹੈ ਦੀ 50 50 ਹਜ਼ਾਰ ਰੁਪਏ ਤੇ ਚੁੱਲ੍ਹਾ ਟੈਕਸ ਦੀ ਐਨਓਸੀ ਗਈ ਹੈ ਤੇ ਦੋ ਤਿੰਨ ਬੰਦੇ ਪੈਸੇ ਦੇ ਕੇ ਆਏ ਮੈਂ ਕਿਹਾ ਕੀ ਉਹ ਕਹਿੰਦੇ ਪਾਜੀ ਫਿਰ 50000 ਤੇ ਮੁੱਕ ਗਿਆ ਇੱਕ ਮੈਨੂੰ ਕਹਿੰਦਾ ਮੈਂ ਲੱਖ ਦਿੱਤਾ ਉਹ ਖੁਸ਼ ਹੀ ਐਨਾ ਕਿ ਲੱਖ ਰੁਪਇਆ ਦੇ ਕੇ ਐਨਓਸੀ ਮਿਲ ਗਈ ਫਿਰ ਮੈਂ ਬਦਲਾਵ ਹੀ ਆ ਸਾਡੇ ਵੇਲੇ ਤਾਂ ਕਿਸੇ ਨੂੰ ਜਵਾਨੀ ਦੇਣੀ ਪੈ ਉਹਦੇ ਸਾਡੇ ਦਵਾਲੇ ਹੁੰਦਾ ਸੀ ਕਿ ਤੇਰੇ ਹੁੰਦੇ ਸਾਨੂੰ ਪੈਸੇ ਦੇਣੇ ਪੈਗੇ ਤੇ ਕੰਮ ਉਤਰਾ ਹੋ ਜਾਂਦਾ ਹੁਣ ਤਾਂ ਉਹ ਇਸੇ ਤੇ ਖੁਸ਼ ਆਇਆ ਤੇ ਮੈਂ ਤਾਂ ਉਹਦੀ ਫੋਟੋ ਲਾ ਲਈ ਮੈਂ ਕਹੇ ਚੇਤੇ ਤੱਕ 라ਉਂਗਾ ਕਿ ਐਡਾ ਖੋਜ ਹੋ ਗਿਆ ਨਾਲੇ 80 ਰੁਪਇਆ ਦਿੱਤਾ ਨਾਲੇ ਚੁੱਲਾ ਟੈਕਸ ਦੀ ਪਰਚੀ ਲੈ ਕੇ ਆ ਜਿਹੜਾ ਅੱਜ ਮਾਰਿਆ ਇਹਨਾਂ ਦੀ ਪਾਰਟੀ ਦਾ ਹੀ ਆ ਜੀ ਇਸ਼ੂ ਇਹ ਨਹੀਂ ਯਾਰ ਇਸ਼ੂ ਇਜ਼ ਅਬਾਊਟ ਕਿਵੇਂ ਪਾਰਟਿਸਪੇਸ਼ਨ ਹੋਣੀ ਹੈ ਤੁਸੀਂ ਤਾਂ ਬਿਗੇਸਟ ਇਸ਼ੂ ਕਿ ਲੋਕਤੰਤਰ ਪਾਰਟਿਸਪੇਸ਼ਨ ਕਿਵੇਂ ਹੋਣੀ ਹੈ ਤੂੰ ਪੁੱਛ ਲੈ ਹੋ ਗਈ ਤੇਰੀ ਗੱਲ ਜੀ ਸਾਹਿਬ ਬੇਨਤੀ ਹੈ ਕਿ ਇਹ ਕੋਈ ਦੁਹਰਾਈ ਨਹੀਂ ਹੈ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਸ਼ਰਿਆਮ ਗੁੰਡਾਗਰਦੀ ਹੋ ਰਹੀ ਹੈ ਅਸੀਂ ਦੇਖ ਰਹੇ ਹਾਂ ਪਾ ਜਾਣੀ ਹੈ ਕਿ ਇਕੱਲੇ ਤੁਸੀਂ ਕਿਉਂ ਮਤਾਇ ਚੁੱਕ ਰਹੇ ਹੋ ਅਸੀਂ ਦੇਖ ਰਹੇ ਹਾਂ ਵਕ ਵਕ ਬਈ ਬੰਦੇ ਆ ਤੂੰ ਅਸਲ ਤੇ ਨਾ 5 7 ਆ ਦਾ 9 ਇਕੱਠਾ ਲੈਤਾ ਵਿੱਚ ਹਾਂਜੀ ਹਾਂਜੀ ਕਈ ਤਾਂ ਕਈ ਤਾਂ ਸਤਿਕਾਰਯੋਗ ਨੇ ਕਈ ਬੜੇ ਸਤਿਕਾਰਯੋਗ ਨੇ ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਜੀ ਜੀ ਕਈ ਰਾਤ ਦੇ ਨੇਰੇ 'ਚ ਟੋਪੀਆਂ ਪਾ ਕੇ ਜਦੋਂ ਪੰਜਾਬ ਦੇ ਸਭ ਤੋਂ ਵੱਡੇ ਅ ਸ਼ਰਾਬੀ ਕਬਾਬੀ ਮੁੱਖ ਮੰਤਰੀ ਨੂੰ ਲੋਕਛਿਪ ਕੇ ਮਿਲਿਆ ਹੋਣ ਉਹਨਾਂ ਨੇ ਕਾਹਦਾ ਮੁੱਦਾ ਚੁੱਕਣਾ ਸੀ ਜਿਨ੍ਹਾਂ ਦੀਆਂ ਬਾਡੀਆਂ ਨੂੰ ਹੀ ਖਤਰਾ ਪਿਆ ਰਹਿੰਦਾ ਰੋਜ਼ ਕਿ ਅੱਜ ਨਾ ਉਹਨਾਂ ਦੀ ਬਾਡੀ ਖੁੱਲ ਜੇ ਤੇ ਕੱਲ ਨਾ ਖੁੱਲ ਜੇ ਇਸ ਲਈ ਇਹ ਜਿਹਿਆਂ ਬਾਰੇ ਮੈਂ ਨਹੀਂ ਕੁਝ ਕਹਿਣਾ ਜੀ ਸਾਰੇ ਸਤਿਕਾਰਯੋਗ ਨੇ ਬੜੇ ਸਿਆਣੇ ਨੇ ਸੁਲਝੇ ਨੇ ਸਮਟ ਪਾਉਂਦੇ ਨੇ ਕੀ ਹੈ ਉਹ ਦੱਸ ਸਕਦੇ ਮਗਰ ਕਈ ਚੰਗੇ ਲੀਡਰ ਵੀ ਨੇ ਉਹਨਾਂ ਬਾਰੇ ਉਹ ਦੱਸ ਸਕਦੇ ਉਹ ਕਿਉਂ ਨਹੀਂ ਬੋਲੇ ਜੀ ਸਰ ਜਿਨ੍ਹਾਂ ਲੋਕਾਂ ਨੇ ਆਪ ਨੂੰ ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਿਆਂ ਜੀ देखो मैं कोई फैक्ट्स मिसरिप्रेजेंट नहीं कर रहा मैं नो लेके थोनु दस रिया कि इतराज वाले केस च की ਧੰਦਲੀ ਹੋਈ ਆ ਮੈਂ ਤੁਹਾਨੂੰ ਬੰਦਾ ਪੇਸ਼ ਕਰ ਰਿਹਾ ਜਿਹਨੂੰ ਜਗੋ ਭਗਵਾਨਪੁਰੀਏ ਦਾ ਫੋਨ ਆਇਆ ਆ ਸਾਡਾ ਮੁੰਡਾ ਪਿੱਛੇ ਆ ਗਿਆ ਇੱਧਰ ਆ ਜਾ ਮੀਆ ਪੰਦੇਰ ਆਪਣਾ ਮਨਪ੍ਰੀਤ ਡੱਡੀਆਂ ਇਹ ਪਰਿਵਾਰ ਕਈ ਵਾਰੀ ਸਰਪੰਚੀ ਕਰ ਚੁੱਕਿਆ ਇਹਦੇ ਕਾਗਜ਼ ਰਿਜੈਕਟ ਹੋ ਗਏ ਕੱਲ 3 ਇਹਦੀ ਵਾਈਫ ਦੇ ਤੇ ਹੋਰ 3 ਜੀ ਜੀ ਇਹਨਾਂ ਨੇ ਕਾਗਜ਼ ਨਹੀਂ ਸਹੀ ਭਰੇ ਜਿਹੜਾ ਪਹਿਲਾਂ ਇੰਨੀ ਵਾਰੀ ਸਰਪੰਚੀ ਕਰ ਗਿਆ ਉਹਦੇ ਕਾਗਜ਼ ਹੁਣ ਕਿੱਥੋਂ ਰਿਜੈਕਟ ਹੋ ਗਏ ਇਤਰਾਜ਼ ਵੀ ਨਹੀਂ ਦੱਸਿਆ ਕਿ ਕੀ ਆ ਮੈਂ ਬੜੀ ਵਾਰੀ ਕਿਹਾ ਮੈਂ ਕਿਹਾ ਚਲੋ ਜੇ ਕੋਈ ਇਤਰਾਜ਼ ਹੈ ਕੋਈ ਕਮੀ ਪੇਸ਼ੀ ਤੁਸੀਂ ਸਾਨੂੰ ਦੱਸ ਦਿਓ ਦੱਸਦੇ ਵੀ ਨਹੀਂ ਵਕਾਉਂਦੇ ਵੀ ਨਹੀਂ ਹੁਣ ਬੰਦੇ ਨੂੰ ਕੀ ਪਤਾ ਲੱਗੇ ਕਿ ਇਤਰਾਜ਼ ਕੀ ਹੈ ਇੱਕ ਜਗ੍ਹਾ ਕਹਿੰਦੇ ਕਿ ਤੇਰੇ ਨੇ ਭਰਨੇ ਸਰਪੰਚ ਦੇ ਸੀ ਤੇ ਭਰਤੇ ਸਰਪੰਚ ਨਹੀਂ ਦੇ ਉਹ ਮੈਂ ਜਾਣਦੇ ਹੋਂ ਬੁੱਸੇ ਨੂੰ ਉਹ ਸੌਹਾਂ ਖਾਈ ਜਾਂਦਾ ਮੇਰੇ ਕੋਲ ਮੈਂ ਸਰਪੰਚ ਦੇ ਭਰੇ ਆ ਉਹਦੇ ਸਾਰੇ ਮੈਂਬਰ ਚਾਹੀਏ ਇੱਕੋ ਬੰਦੇ ਨੇ ਸੱਤ ਮੈਂਬਰਾਂ ਦੇ ਕਾਗਜ਼ ਭਰੇ ਤੇ ਸਰਪੰਚ ਦੇ ਭਰੇ ਸੱਤ ਮੈਂਬਰ ਯੋਗ ਹੋ ਗਏ ਤੇ ਸਰਪੰਚ ਯੋਗ ਹੋ ਗਿਆ ਉਹਨੇ ਇਹ ਜੇ ਬੜੇ ਆਧਾਰ ਨੇ ਜੀ ਮੈਂ ਤਾਂ ਕਹਿੰਦਾ ਦੱਸ ਤਾਂ ਦਿਓ ਅਫਸੋਸ ਨਾਲ ਕਹਿਣਾ ਪੈਂਦਾ ਜੀ ਕਿ ਲੋ ਹੁਣ ਨਾ ਹੀ ਕੁਝ ਬੋਲਾਂ ਤੇ ਐਵੇਂ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਹੱਥ ਖੜੇ ਕਰਤੇ ਮੇਰੀ ਗੱਲ ਨੂੰ ਮੇਰੇ ਕੋਲ ਲੋਕ ਬੜੇ ਦੁਖੀ ਸੀ ਮੇਰੇ ਕੋਲ ਕਾਹ ਵੱਡੀ ਗਿਣਤੀ ਚ ਕਰ ਲੋਕ ਆਏ ਔਰ ਮੈਂ ਅਖੀਰ ਚ ਪਹਿਲਾ ਤਾਂ ਦੇਖੋ ਮੈਂ ਅਪਰੀਸ਼ੀਏਟ ਕਰਦਾ ਐ ਦੀ ਐਫਰਟਸ ਆਫ ਸਰਟਨ ਆਫੀਸਰਸ ਐਸ ਡੀ ਐਮ ਸਨ ਅਮਨਪ੍ਰੀਤ ਜੀ ਤੇ ਹੋਰ ਦੋ ਤਿੰਨ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਬਟ ਦੇ ਵਾਰ ਨਾਟ ਦੀ ਆਰ ਡੀ ਸੀ ਮੈਮ ਜਿਹੜੇ ਇੱਥੋਂ ਦੇ ਲੱਗੇ ਆ ਸਾਖਸ਼ੀ ਜੀ ਮੈਂ ਉਹਨਾਂ ਦੀ ਵੀ ਐਵੇਂ ਕਹੂੰ ਕਿ ਸ਼ੀ ਟ్రਾਈਡ ਬਟ ਐਂਡ ਆਫ ਦਾ ਡੇ ਤੁਹਾਡੇ ਥੱਲੇ ਅਫਸਰ ਤੁਹਾਡੇ ਆਖੇ ਨਹੀਂ ਲੱਗੇ ਉਹ ਗੜਬੜ ਕਰ ਗਏ ਐ ਦੈਟਸ